ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਇਤਿਹਾਸ ਪੜ੍ਹਦੇ ਹਾਂ, ਵਾਚਦੇ ਹਾਂ, ਸਿੱਖਾਂ ਦੇ ਉੱਪਰ ਸ਼ੁਰੂ ਤੋਂ ਹਮਲੇ ਹੁੰਦੇ ਆਏ ਆ। ਪਰ ਇੱਕ ਗੱਲ ਦਾ ਚਲੋ ਮਾਣ ਕਰਦੇ ਹਾਂ ਕਿ ਜਿੰਨਿਆਂ ਨੇ ਵੀ ਹਮਲੇ ਕੀਤੇ ਸਿੱਧਾ ਹਿੱਕ ਦੇ ਵਿੱਚ ਆ ਕੇ ਵੱਜੇ। ਅਬਦਾਲੀ ਦੀ ਗੱਲ ਕਰੀਏ, ਅਬਦਾਲੀ ਵਰਗੇ ਚੜ੍ਹ ਕੇ ਆਏ, ਗਾੜੀਓਂ ਮੂੰਹ ਤੋੜਵਾਂ ਜਵਾਬ ਬਾਬੇ ਦੀਪ ਸਿੰਘ ਹੋਣਾਂ ਨੇ ਦਿੱਤਾ। ਇੰਦਰਾ ਗਾਂਧੀ ਵਰਗੇ ਚੜ੍ਹ ਕੇ ਆਏ, ਇੰਦਰਾ ਗਾਂਧੀ ਦੇ ਟੈਂਕ ਚੜ੍ਹ ਕੇ ਆਏ, ਗਾੜੀ ਸੰਤ ਜਰਨੈਲ ਸਿੰਘ ਹੋਣਾਂ ਨੇ ਮੁੱਠੀ ਭਰ ਸਿੰਘ ਸੀਗੇ ਤੇ ਜਿਨ੍ਹਾਂ ਨੇ ਮੂੰਹ ਤੋੜਵਾਂ ਜਵਾਬ ਸੰਤਾਲੀ ਦੇ ਚੁਰਾਸੀ ਦੇ ਵਿੱਚ ਦਿੱਤਾ। ਹੁਣ ਅਜੋਕੇ ਸਮੇਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਦੁਸ਼ਮਣ ਸਿੱਧਾ ਹਿੱਕ ਦੇ ਵੱਜਣ ਜੋਗਾ ਹੈ ਨਹੀਂ ਆ, ਹਿੱਕ ਦੇ ਵਿੱਚ ਵੱਜਣ ਜੋਗਾ ਅਜੋਕੇ ਸਮੇਂ ਦੇ ਵਿੱਚ ਦੁਸ਼ਮਣ ਨਹੀਂ ਹੈਗਾ। ਉਹ ਫੀਲਿੰਗ ਕਿਹੋ ਜਿਹੀ ਲੈ ਰਿਹਾ ਵਾ। ਪਹਿਲਾਂ ਤੇ ਇਹਨਾਂ ਲੋਕਾਂ ਨੇ ਸ਼੍ਰੀ ਦਰਬਾਰ ਸਾਹਿਬ ਈਮੇਲ ਭੇਜੀ ਕਿ ਅਸੀਂ ਦਰਬਾਰ ਸਾਹਿਬ ਨੂੰ ਢਾਹ ਦਿਆਂਗੇ। ਉਹ ਖਬਰ ਸਾਰੇ ਘੁੰਮੀ ਆ ਸਾਰੇ ਬੰਨੀ, ਤੁਹਾਨੂੰ ਵੀ ਪਤਾ ਵਾ। ਫਿਰ ਦੂਸਰੇ ਨੰਬਰ ਤੇ ਜਦੋਂ ਹੜ੍ਹ ਦਾ ਮੌਸਮ ਚੱਲ ਰਿਹਾ ਸੀਗਾ, ਪੰਜਾਬ ਹੜ੍ਹਾਂ ਦੀ ਮਾਰ ਸਹਿ ਰਿਹਾ ਸੀ, ਉਸ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੀ ਇੱਕ A I ਦੇ ਥਰੂ ਵੀਡੀਓ ਐਡਿਟ ਕਰਕੇ ਪਬਲਿਸ਼ ਕੀਤੀ ਗਈ। ਉਹ ਵੀਡੀਓ ਕੀ ਸੀ ਕਿ ਸ਼੍ਰੀ ਦਰਬਾਰ ਸਾਹਿਬ ਵਿੱਚੋਂ ਢਹਿ ਰਿਹਾ ਵਾ। ਉਸ ਸਮੇਂ ਕਾਫੀ ਵਿਰੋਧ ਹੋਇਆ ਉਸ ਵੀਡੀਓ ਦਾ। ਜੇ ਆਪਾਂ ਹੁਣ ਦੀ ਗੱਲ ਕਰੀਏ, ਹੁਣ ਇੱਕ ਵੀਡੀਓ A I ਦੇ ਥਰੂ ਬਣਾ ਕੇ ਤੇ ਵਾਇਰਲ ਕੀਤੀ ਜਾ ਰਹੀ ਆ ਕਿ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੁੰਦਾ ਵਾ ਅੰਦਰ ਸ਼੍ਰੀ ਦਰਬਾਰ ਸਾਹਿਬ ਦੇ, ਉੱਥੇ ਸੂਰ ਵੀ ਗਏ ਆ ਤੇ ਖੋਤੇ ਗਧੇ ਵੀ ਉਹਦੇ ਅੰਦਰ ਦਰਬਾਰ ਸਾਹਿਬ ਦੇ ਐਂਟਰੀ ਕੀਤੀ ਆ। ਪਹਿਲੇ ਮੈਂ ਬੇਨਤੀ ਕਰਾਂ ਵੀ ਇਹ ਜਿਹੜਾ ਵੀ ਸਾਡਾ ਕੋਈ ਭਰਾ ਜਿਹੜਾ ਵੀ ਐਡਿਟ ਕਰਦਾ ਵਾ, ਉਹਨੂੰ ਮੇਰੀ ਬੇਨਤੀ ਆ ਵੀ ਆਪਣੀ ਫੋਟੋ ਵੀ ਨਾਲ ਲਾ ਦਿਆ ਕਰ। ਮੇਰੀ ਉਹਨੂੰ ਬੇਨਤੀ ਆ ਵੀ ਜੇ ਤੂੰ ਇੰਨੀ ਕੁ ਜੁਰਤ ਵਿਖਾ ਲੈਣਾ, ਥੋੜ੍ਹੀ ਜਿਹੀ ਹੋਰ ਵਿਖਾ ਲਾ, ਆਪਣਾ ਨੰਬਰ ਵੀ ਨਾਲ ਲਿਖ ਦਿਆ ਕਰ, ਤਾਂ ਜੋ ਸਿੰਘਾਂ ਨੂੰ ਥੋੜ੍ਹੀ ਜਿਹੀ ਆਸਾਨੀ ਹੋ ਜੇ ਤੇਰੀਆਂ ਲੱਤਾਂ ਤੋੜਨ ਦੇ ਵਿੱਚ। ਮੇਰੀ ਬੇਨਤੀ ਆ, ਇਹ ਤੇਰੇ ਵਰਗਾ ਕੋਈ ਤੂੰ ਅੱਜ ਪਹਿਲਾਂ ਨਹੀਂ ਆ ਜਿਹਨੇ ਇਹੋ ਜਿਹੇ ਹਮਲੇ ਕੀਤੇ ਹੋਣ, ਤੂੰ ਤਾਂ ਪਿੱਠ ਪਿੱਛੇ ਵਾਰ ਕਰ ਰਿਹਾ ਵਾ। ਜਿੰਨੇ ਵੀ ਆਏ ਆ, ਅਬਦਾਲੀ ਵਰਗਿਆਂ ਦੀ ਗੱਲ ਕਰ ਲਈਏ, ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦੀ ਗੱਲ ਕਰ ਲਈਏ, ਹੋਰ ਦਰਬਾਰ ਸਾਹਿਬ ਤੇ ਹਮਲੇ ਹੋਏ। ਇਹ ਕੋਈ ਅੱਜ ਮੇਰਾ ਵੀਰ ਤੂੰ ਪਹਿਲਾਂ ਨਹੀਂ ਆ ਜਿਹਨੇ ਇਹ ਕੰਮ ਕੀਤਾ ਹੋਵੇ, ਬੜੇ ਤੇਰੇ ਵਰਗੇ ਆ ਚੁੱਕੇ ਆ। ਜੇ ਹੁਣ ਤੇਰੀ ਵਾਰੀ ਆ ਤੇ ਤੂੰ ਆ ਜਾਂ ਭਰਾ, ਤੈਨੂੰ ਵੇਖ ਲੈਣਗੇ ਸਿੰਘ ਸਾਡੇ। ਮੇਰੀ ਬੇਨਤੀ ਆ ਖਾਸ ਕਰਕੇ ਸਰਕਾਰਾਂ ਨੂੰ ਵੀ ਵੀ ਥੋੜ੍ਹਾ ਜਿਹਾ ਇਹੋ ਜਿਹੇ ਬੰਦਿਆਂ ਵੱਲ, ਜਿਹੜੇ ਇਹੋ ਜਿਹੇ ਬੰਦੇ A I ਦੇ ਨਾਲ ਐਡਿਟ ਕਰਕੇ ਆਪਣੀਆਂ ਫੇਕ ਆਈਡੀਆਂ ਬਣਾ ਕੇ ਤੇ ਇਹ ਚੀਜ਼ਾਂ ਪਬਲਿਸ਼ ਕਰਦੇ ਆ, ਦੁਨੀਆ ਦੇ ਵਿੱਚ ਰੱਖਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ, ਖਾਸ ਕਰਕੇ ਉਹਨਾਂ ਲੋਕਾਂ ਬਾਰੇ ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਠੱਲ ਪਾਇਆ ਕਰੋ, ਇਹਨਾਂ ਦੀਆਂ ਆਈਡੀਆਂ ਨਾਲ ਦੀ ਨਾਲ ਹੀ ਬੈਨ ਕਰਿਆ ਕਰੋ, ਤਾਂ ਜੋ ਅੱਗੇ ਤੋਂ ਇਹਨਾਂ ਬੰਦਿਆਂ ਨੂੰ ਕੰਨ ਹੋ ਸਕਣ। ਜਦੋਂ ਕਿ ਇਹ ਬੰਦੇ ਇਹੋ ਜਿਹਾ ਕੰਮ ਕਰਦੇ ਆ, ਸਰਕਾਰ ਦਾ ਉਦੋਂ ਫਰਜ਼ ਆ ਸਰਕਾਰ ਐਕਸ਼ਨ ਲਵੇ।
ਮੈਂ ਤਾਂ ਬੜੀ ਵਾਰੀ ਬੇਨਤੀ ਕੀਤੀ ਹੈ, ਇਹੀ ਕੰਮ ਕਿਸੇ ਮੰਦਰ ਦੇ ਨਾਲ ਹੋਇਆ ਹੁੰਦਾ ਤੇ ਹੁਣ ਤੱਕ ਸਰਕਾਰਾਂ ਨੇ ਉਸ ਬੰਦੇ ਦਾ ਹਸ਼ਰ ਕੀ ਕਰਨਾ ਸੀ ਜਿਸ ਬੰਦੇ ਨੇ ਉਹ ਵੀਡੀਓ ਐਡਿਟ ਕੀਤੀ। ਮਾਫ ਕਰਨਾ, ਮੇਰੇ ਕਹਿਣ ਦਾ ਇਹ ਮਤਲਬ ਨਾ ਸਮਝ ਲਿਓ ਮੈਂ ਇੱਥੇ ਇਹ ਕਹਿ ਰਿਹਾ ਵਾਂ ਕਿ ਮੰਦਰ ਦੀਆਂ ਵੀਡੀਓ ਇੱਦਾਂ ਬੰਦ ਨਹੀਂ, ਮੰਦਰ ਦਾ ਵੀ ਸਤਿਕਾਰ ਆ, ਪਰ ਸਵਾਲ ਇਹ ਪੈਦਾ ਹੁੰਦਾ ਵਾ ਇਹ ਕੰਮ ਮੰਦਰ ਦੇ ਨਾਲ ਕਿਉਂ ਨਹੀਂ ਹੋ ਰਹੇ ਨੇ? ਤੇ ਜੇ ਮੰਦਰ ਦੇ ਨਾਲ ਕੋਈ ਇਦਾਂ ਦੀ ਬਣੀ ਵੀ ਹੁੰਦੀ ਤੇ ਮੈਨੂੰ ਇੰਨਾ ਪਤਾ ਵਾ ਹੁਣ ਤੱਕ ਸਾਡੀਆਂ ਗੰਦੀਆਂ ਸਰਕਾਰਾਂ ਨੇ ਜਿਹੜੀਆਂ ਗੁਰਦੁਆਰਿਆਂ ਵਾਰੀ ਤੇ ਚੁੱਪ ਕੀਤੀਆਂ ਵਾ, ਮੰਦਰਾਂ ਵਾਰੀ ਸਾਰਿਆਂ ਨੇ ਸੁੱਤਿਆਂ ਨੇ ਜਾਗ ਪੈਣਾ ਸੀ। ਜਿਹੜੇ ਮੁਰਦੇ ਕਿਤੇ ਕਬਰਾਂ ਦੇ ਵਿੱਚ ਦਫਨ ਕੀਤੇ ਉਹਨਾਂ ਮੁਰਦਿਆਂ ਨੇ ਉੱਠ ਪੈਣਾ ਸੀ ਤੇ ਕੀ ਕਹਿਣਾ ਸੀ ਵੀ ਜਿਹਨੇ ਵੀਡੀਓ A I ਦੇ ਨਾਲ ਐਡਿਟ ਕੀਤੀ ਹੈ ਉਹਨੂੰ ਠੱਲ ਪਾਈ ਜਾਊ। ਹੋ ਸਕਦਾ ਵੀ ਹੁਣ A I we ban ਕੀਤੀ ਹੁੰਦੀ। ਵੇਖੋ, ਬੇਨਤੀ ਮੈਂ ਬੜੀ ਵਾਰੀ ਕੀਤੀ ਆ, ਜਿਹੜੀ A I ਆ ਕੋਈ ਮਾੜੀ ਚੀਜ਼ ਨਹੀਂ ਆ। ਇੱਕ ਪਿੱਛੇ ਜਿਹੇ ਇੱਕ ਵੀਰ ਨੇ ਵੀਡੀਓ ਬਣਾ ਕੇ ਪਾਈ ਸੀ, ਉਹਦੇ ਇੱਕ ਪਰਿਵਾਰ ਦੇ ਵਿੱਚੋਂ ਕੋਈ ਜੀ ਕਿਤੇ ਉਹ ਬੱਚਾ ਛੋਟਾ ਸੀ, ਉਹਦਾ ਕਿਤੇ ਪਿਓ ਉੱਦਾਂ ਚੜ੍ਹਾਈ ਕਰ ਗਿਆ ਸੀ ਛੋਟੇ ਹੁੰਦੇ ਹੀ। ਜਦੋਂ ਉਹ ਬੱਚਾ ਵੱਡਾ ਹੋਇਆ ਉਹਨੇ ਚਾਹਿਆ ਵੀ ਕਾਸ਼ ਅੱਜ ਮੇਰਾ ਪਿਓ ਵੀ ਵਿੱਚ ਹੁੰਦਾ। ਉਹਨੇ A I ਦੇ ਨਾਲ ਐਡੀਟਿੰਗ ਕਰਕੇ ਆਪਣੇ ਪਿਓ ਨੂੰ ਵੀ ਫੋਟੋ ਦੇ ਵਿੱਚ ਲੈ ਲਿਆ। ਚੰਗੀ ਚੀਜ਼ ਵੀ ਹੈ, ਪਰ ਮੁੱਕ ਦੀ ਗੱਲ ਉਹਨਾਂ ਲੋਕਾਂ ਨੂੰ ਖਾਸ ਕਰਕੇ ਚੇਤਾਵਨੀ ਆ ਜਿਹੜੇ ਇਹੋ ਜਿਹੇ ਕੰਮ ਇਸ ਐਪ ਨੂੰ, ਇਸ ਸੌਫਟਵੇਅਰ ਨੂੰ ਗਲਤ ਪਾਸੇ ਯੂਜ਼ ਕਰਦੇ ਆ। ਬਾਕੀ ਮੇਰੀ ਫਿਰ ਜਿਹੜੀ ਮੈਂ ਬੇਨਤੀ ਹਰ ਵਾਰੀ ਕਰਦਾ ਹੁੰਦਾ ਵਾਂ, ਖਾਸ ਕਰਕੇ ਆਪਣੀਆਂ ਜਥੇਬੰਦੀਆਂ ਦੇ ਚਰਨਾਂ 'ਚ ਸਿਰ ਰੱਖ ਕੇ ਮੇਰੀ ਬੇਨਤੀ ਹੈ ਕਿ ਜਿਹੜੇ ਵੀ ਬੰਦੇ ਇਦਾਂ ਦੇ ਕੰਮ ਕਰਦੇ ਆ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਤਾਂ ਜੋ ਇਹੋ ਜਿਹੇ ਬੰਦਿਆਂ ਨੂੰ ਕੰਨ ਹੋ ਸਕਣ ਵੀ ਅਸੀਂ ਇਹੋ ਜਿਹੇ ਕੰਮ ਗਾਂਹ ਤੋਂ ਸ੍ਰੀ ਦਰਬਾਰ ਸਾਹਿਬ ਦੇ ਨਾਲ ਨਹੀਂ ਕਰਨੇ। ਐਵੇਂ ਕਿਤੇ ਸਾਡੇ ਸੰਤ ਸਮਾਜ, ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਹੈ, ਬਲਾਤਕਾਰੀਆਂ ਦੇ ਹੱਕ ਦੇ ਵਿੱਚ ਇਕੱਠੇ ਹੋਣ ਜੋਗੇ ਨਾ ਰਹਿ ਜਾਣ ਵੀ ਹੁਣੇ ਕੋਈ ਬਾਬਾ ਕਿਸੇ ਡੇਰੇ ਦੇ ਵਿੱਚ ਬਲਾਤਕਾਰ ਕਰਦੇ ਤੇ ਸਾਡੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਖਣ ਵੀ ਜਿਹੜਾ ਇਹਨਾਂ ਮਹਾਂਪੁਰਖਾਂ ਦੀ ਨਿੰਦਿਆ ਕਰੂ ਉਹ ਤੇ ਕਾਨੂੰਨੀ ਕਾਰਵਾਈ ਕਰਾਂਗੇ। ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਹੋਣ ਵਾਸਤੇ ਤੁਸੀਂ ਨਹੀਂ ਜੇ, ਜੇਕਰ ਤੁਸੀਂ ਹੋ ਤੇ ਤੁਸੀਂ ਪੰਥ ਦੇ ਮਸਲਿਆਂ ਦੇ ਵਿੱਚ ਬੋਲਣ ਵਾਸਤੇ ਹੋ। ਬਾਕੀ ਜਿਹੜੀ ਬੇਨਤੀ ਮੈਂ ਹਰ ਵਾਰੀ ਕਰਦਾ ਹੁੰਦਾ ਵਾਂ ਉਹ ਮੈਂ ਫਿਰ ਲਾਸਟ ਤੇ ਕਰਾਂ ਤੇ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਕਰੋ, ਬਾਣੀ ਪੜ੍ਹੋ, ਨਿਤਨੇਮ ਕਰੋ। ਬਾਕੀ ਸਰਕਾਰਾਂ ਨੂੰ ਮੇਰੀ ਬੇਨਤੀ ਹੈ ਵੀ ਇਹ ਜਿੰਨੇ ਵੀ ਬੰਦੇ ਆ ਇਹੋ ਜਿਹੇ ਸੌਫਟਵੇਅਰ ਦਾ ਇਸਤੇਮਾਲ ਕਰਕੇ A I ਦਾ ਤੇ ਇਦਾਂ ਗਲਤ ਦੁਨੀਆ ਦੇ ਵਿੱਚ ਮੈਸੇਜ ਪਹੁੰਚਾ ਰਹੇ ਆ, ਸਿੱਖਾਂ ਦੀ ਭਾਵਨਾ ਨੂੰ ਹਰਟ ਕਰ ਰਹੇ ਆ, ਸਰਕਾਰ ਨੂੰ ਮੇਰੀ ਬੇਨਤੀ ਹੈ ਵੀ ਇਹੋ ਜਿਹਿਆਂ ਲੋਕਾਂ ਨੂੰ ਨੱਥ ਪਾਈ ਜਾਵੇ, ਠੱਲ ਪਾਈ ਜਾਵੇ। ਕਿਉਂਕਿ ਮੈਂ ਤਾਂ ਪਹਿਲਾਂ ਬੇਨਤੀ ਕਰਕੇ ਹਟਿਆ, ਜੇ ਇਹੀ ਕੰਮ ਕਿਸੇ ਮੰਦਰ ਦੇ ਨਾਲ ਹੋਇਆ ਹੁੰਦਾ ਹੁਣ ਨੂੰ A I software ਬੰਦ ਹੋ ਜਾਣਾ ਸੀ। ਕਿਹਨੇ ਕਰਨਾ ਸੀ ਜੀ? ਸਰਕਾਰ ਨੇ। ਫਤਿਹ ਦੀ ਸਾਂਝ ਪਾਈਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।